ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਭਾਈ ਆਸਾ ਰਾਗ ਦੇ ਵਿੱਚ 350 ਅੰਗ ਤੇ ਸਤਿਗੁਰੂ ਜੀ ਦੇ ਸ਼ਬਦ ਸੁਭਾਇਮਾਨ ਹਨ। ਆਓ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਓ ਮਹਾਰਾਜ ਪਹਿਲੇ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਵਾਜਾ ਮਤ ਪਖਾਵਜ ਭਾਉ, ਹੋਏ ਆਨੰਦ ਸਦਾ ਮਨ ਚਾਉ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਇਹ ਸ਼ਬਦ ਦੀ ਰਮਤਾ ਕਰਦੇ ਹੋਏ ਮਨ ਨੂੰ ਸੰਬੋਧਨ ਕਰ ਰਹੇ ਹਨ। ਵਾਜਾ ਮਤ ਪਖਾਵਜ ਪਾਓ। ਵਾਜਾ ਤੇ ਪਖਾਵਜ ਤਬਲੇ ਨੂੰ ਕਹਿੰਦੇ ਹਨ, ਤਾਲ ਅਤੇ ਧੁਨ। ਮਹਾਰਾਜ ਜੀ ਕਹਿੰਦੇ ਕੈਸੀ ਹੋਣੀ ਚਾਹੀਦੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੱਤ ਜਿਹੜੀ ਆ ਸ਼ੁਭ ਮੱਤ, ਉਹਦਾ ਮਹਾਰਾਜ ਜੀ ਕਹਿੰਦੇ ਆਵਾਜ਼ਾ ਬਣਾ ਲਿਆ ਜਾਵੇ, ਧੁਨ ਬਣਾ ਲਈ ਜਾਵੇ। ਉਹ ਮਾਲਕ ਦਾ ਭਾਉ ਹਿਰਦੇ ਵਿੱਚ ਪ੍ਰੇਮ ਜਿਹੜਾ ਪਿਆਰ ਹੈ ਜਿਹੜਾ, ਸਤਿਗੁਰੂ ਜੀ ਕਹਿੰਦੇ ਉਹਦਾ ਤਾਲ ਤਬਲੇ ਦਾ ਤਾਲ ਬਣਾ ਲਿਆ ਜਾਵੇ। ਪਖਾਵਜ ਤਾਲ ਨੂੰ ਕਹਿੰਦੇ ਹਨ ਪਾਤਸ਼ਾਹ ਜੀ, ਕਹਿੰਦੇ ਐਸੀ ਮੱਤ ਸਾਡੀ ਹੋਣੀ ਚਾਹੀਦੀ ਹੈ, ਮਨ ਜਿਹੜਾ ਹੈ ਸ਼ੁਭ ਮਨ ਉਹਦਾ ਵਾਜਾ ਬਣ ਜਾਵੇ। ਇਹਦੇ ਤੇ ਉਹ ਸੱਚੇ ਨਾਮ ਦੀ ਧੁਨ ਨੂੰ ਪਾਤਸ਼ਾਹ ਜੀ ਕਹਿੰਦੇ ਮਨ ਦੇ ਉੱਤੇ ਵਜਾਣਾ ਚਾਹੀਦਾ। ਤੇ ਮਹਾਰਾਜ ਜੀ ਕਹਿੰਦੇ ਪਿਆਰ ਜਿਹੜਾ, ਪ੍ਰੇਮ ਹੈ ਜਿਹੜਾ, ਉਹ ਤਾਲ ਬਣ ਜਾਵੇ। ਹੋਏ ਆਨੰਦ ਸਦਾ ਮਨ ਚਾਓ, ਕਹਿੰਦੇ ਫਿਰ ਆਨੰਦ ਬਣਦਾ, ਮਨ ਦੇ ਵਿੱਚ ਚਾਅ ਪੈਦਾ ਹੋ ਜਾਵੇ। ਹੋਏ ਆਨੰਦ ਸਦਾ ਮਨ ਚਾਓ, ਸਦਾ ਵਾਸਤੇ ਮਹਾਰਾਜ ਜੀ ਕਹਿੰਦੇ ਉਹਦੇ ਪ੍ਰੇਮ ਦਾ ਪਿਆਰ ਜਿਹੜਾ ਉਹ ਅੰਦਰ ਉਤਪੰਨ ਹੋਵੇ ਮਨ ਦੇ ਵਿੱਚ, ਮਨ ਦੇ ਵਿੱਚ ਉਹ ਛੱਲ ਪ੍ਰੇਮ ਮਹਾਰਾਜ ਜੀ ਕਹਿੰਦੇ ਚਾਓ ਪੈਦਾ ਹੋ ਜਾਵੇ। ਐਸਾ ਭਗਤ ਇਹੋ ਤਪ ਤਾਓ। ਮਹਾਰਾਜ ਜੀ ਕਹਿੰਦੇ ਮੈਨੂੰ ਐਸਾ ਭਗਤ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਐਸਾ ਭਗਤ ਹੋਵੇ, ਐਸੀ ਭਗਤੀ ਹੋਵੇ, ਭਾਵ ਕਹਿੰਦੇ ਐਸੀ ਨਿਰਮਲ ਭਗਤੀ ਹੋਵੇ, ਇਹੀ ਤਪ ਹੈ। ਮਹਾਰਾਜ ਜੀ ਕਹਿੰਦੇ ਇਹੀ ਤਪ ਹੈ, ਇਹੀ ਸਾਧਨ ਹੈ, ਕੋਈ ਦੂਜਾ ਤਪ ਕਰਨ ਦੀ ਲੋੜ ਨਹੀਂ ਤਪ ਤਾਪਣ ਦੀ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਵਾਸਤੇ, ਗੁਰੂ ਦੇ ਭਗਤਾਂ ਵਾਸਤੇ ਹੀ ਤਪ ਹੈ। ਕਹਿੰਦੇ ਮਨ ਨੂੰ ਚਾਅ ਪੈਦਾ ਕਰਨਾ, ਮਨ ਵਿੱਚ, ਮਨ ਦੇ ਵਿੱਚ ਧੂਣੀ ਪੈਦਾ ਕਰਨੀ, ਆਵਾਜ਼ ਵਾਲੀ, ਵਾਜੇ ਵਾਲੀ ਮਿੱਠੀ ਧੁਨ ਮਨ ਦੇ ਵਿੱਚ ਬਣ ਜਾਵੇ। ਤੇ ਮਨ ਵਿੱਚ ਚਾਅ ਪੈਦਾ ਹੋਵੇ ਭਗਤੀ ਕਰਨ ਦਾ, ਉਹਨੂੰ ਧਿਆਉਣ ਦਾ, ਉਹਨੂੰ ਚੇਤੇ ਕਰਨ ਦਾ। ਤੇ ਮਹਾਰਾਜ ਜੀ ਕਹਿੰਦੇ ਇਹੀ ਤਪ ਹੈ। ਇਤ ਰੰਗ ਨਾਚੋ ਰਖ ਰਖ ਪਾਓ। ਇਸ ਰੰਗ ਵਿੱਚ ਮਹਾਰਾਜ ਜੀ ਕਹਿੰਦੇ ਗੁਰਮੁਖ ਦਾ ਨੱਚਣਾ ਹੋਵੇ। ਇਤ ਰੰਗ ਨਾਚੋ ਰਖ ਰਖ ਪਾਓ, ਕਹਿੰਦੇ ਸੋਚ ਸਮਝ ਕੇ ਵਿਚਾਰ ਕੇ ਇਸ ਜ਼ਿੰਦਗੀ ਦੇ ਸਵਾਸਾਂ ਰੂਪੀ ਪਾਉ ਨੂੰ ਰੱਖਣਾ ਕਰੋ। ਇਹ ਸਵਾਸਾਂ ਰੂਪੀ ਮਹਾਰਾਜ ਜੀ ਕਹਿੰਦੇ ਪਾਉ ਨਾ ਜਿਹੜੇ ਸਾਡੇ ਪੈਰ ਨੇ, ਇੱਕ ਸੰਸਾਰੀ ਪੈਰ ਨੇ, ਉਹ ਵੀ ਫਿਰ ਸੋਚ ਸਮਝ ਕੇ ਵਿਚਾਰ ਕੇ ਰੱਖਣੇ ਚਾਹੀਦੇ ਹਨ। ਇੱਕ ਸਵਾਸਾਂ ਰੂਪੀ ਪਾਉ ਜਿਹੜੇ ਸਵਾਸ ਗੁਜ਼ਰਦੇ ਹਨ, ਉਹਨਾਂ ਨੂੰ ਸੋਚ ਕੇ ਸਮਝ ਕੇ ਵਿਚਾਰ ਕੇ ਉਹਦੇ ਰੰਗ ਵਿੱਚ ਵਰਤਣਾ ਚਾਹੀਦਾ। ਇਤ ਰੰਗ ਨਾਚੋ ਰਖ ਰਖ ਪਾਓ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦਾ ਭਾਈ ਇਹੀ ਨੱਚਣਾ ਹੈ। ਉਹ ਬਾਹਰੋਂ ਨਹੀਂ ਛਾਲਾਂ ਮਾਰਦੇ, ਬਾਹਰੋਂ ਨਹੀਂ ਨੱਚਦੇ, ਉਹਨਾਂ ਦਾ ਮਨ ਜਿਹੜਾ ਉਹਦੇ ਰੰਗ ਵਿੱਚ ਨੱਚਦਾ। ਹਰੀ ਦੇ ਪ੍ਰਭੂ ਦੇ ਰੰਗ ਵਿੱਚ ਉਹਨਾਂ ਦਾ ਮਨ ਉਹਦੀ ਭਗਤੀ ਵਿੱਚ ਨੱਚਦਾ। ਪੂਰੇ ਤਾਲ ਜਾਣੇ ਸਲਾਹ, ਕਹਿੰਦੇ ਹੀ ਉਸਦੇ ਵਾਸਤੇ ਪੂਰੇ ਤਾਲ ਹਨ। ਉਹਦੀ ਸਿਫਤ, ਉਹਦੀ ਸਲਾਹ ਕਰਨੀ, ਉਹਦੀ ਸਿਫਤ ਕਰਨੀ, ਇਹ ਗੁਰਮੁਖਾਂ ਵਾਸਤੇ, ਗੁਰੂ ਦੇ ਸਿੱਖਾਂ ਵਾਸਤੇ ਪੂਰਾ ਤਾਲ ਹੈ। ਹੋਰ ਨੱਚਣਾ ਖੁਸ਼ੀਆਂ ਮਨ ਮਾਹਾ। ਮਹਾਰਾਜ ਜੀ ਕਹਿੰਦੇ ਹੋਰ ਜਿਹੜਾ ਨੱਚਣਾ ਨਾ ਬਾਹਰਲਾ, ਸਤਿਗੁਰੂ ਜੀ ਕਹਿ ਰਹੇ ਹਨ ਹੋਰ ਨੱਚਣਾ ਖੁਸ਼ੀਆਂ ਮਨ ਮਾਹਾ। ਕਹਿੰਦੇ ਹੋਰ ਜਿਹੜਾ ਬਾਹਰਲਾ ਨੱਚਣਾ ਉਹ ਤੇ ਮਨ ਦੀਆਂ ਖੁਸ਼ੀਆਂ ਹਨ। ਬਾਹਰਲੀਆਂ ਖੁਸ਼ੀਆਂ ਕਰਕੇ ਅਸੀਂ ਬਾਹਰੋਂ ਨੱਚਦੇ ਹਾਂ, ਉਹਦਾ ਕੋਈ ਮਨ ਨਾਲ ਸੱਚੇ ਪਾਤਸ਼ਾਹ ਨਾਲ ਕੋਈ ਲੈਣ ਦੇਣ ਨਹੀਂ ਉਹ ਨੱਚਣ ਦਾ। ਨੱਚਦੇ ਆ ਨਾ, ਕੋਈ ਕਿਸੇ ਭਜਨ ਦੇ ਅੱਗੇ ਨੱਚੀ ਜਾਂਦਾ, ਕੋਈ ਛਾਲਾਂ ਮਾਰੀ ਜਾਂਦਾ, ਉਹ ਗੀਤ ਲਾ ਕੇ ਧਾਰਮਿਕ ਉਹਦੇ ਤੇ ਨੱਚੀ ਜਾਂਦਾ ਕਿ ਪਰਮੇਸ਼ਰ ਖੁਸ਼ ਹੋ ਜਾਵੇ, ਠਾਕੁਰ ਖੁਸ਼ ਹੋ ਜਾਣਗੇ। ਤੇ ਪਾਤਸ਼ਾਹ ਜੀ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਤੇ ਮਨ ਤੱਕ ਹੀ ਪੁੰਜਦਾ ਨੱਚਣਾ। ਇਹ ਤੇ ਮਨ ਦਾ ਚਾਅ ਪੂਰਾ ਕਰਨ ਵਾਸਤੇ ਬਾਹਰੋਂ ਲੋਕ ਨੱਚਦੇ ਹਨ, ਟੱਪਦੇ ਹਨ। ਨੱਚਣ ਕੁੱਦਣ ਮਨ ਕਾ ਚਾਓ। ਪਾਤਸ਼ਾਹ ਜੀ ਬਾਣੀ ਵਿੱਚ ਕਹਿ ਵੀ ਰਹੇ ਹਨ ਨਾ, ਹੋਰ ਨੱਚਣਾ ਖੁਸ਼ੀਆਂ ਮਨ ਮਾਹੇ। ਕਹਿੰਦੇ ਮਨ ਦੀਆਂ ਖੁਸ਼ੀਆਂ, ਬਾਹਰਲੀਆਂ ਖੁਸ਼ੀਆਂ, ਬਣਾਉਟੀ ਖੁਸ਼ੀ ਵਾਸਤੇ ਅਸੀਂ ਬਾਹਰੋਂ ਨਾਚ ਨੱਚਦੇ ਹਾਂ। ਪਾਤਸ਼ਾਹ ਜੀ ਕਹਿੰਦੇ ਉਹਦਾ ਮਾਲਕ ਨਾਲ, ਪ੍ਰਭੂ ਨਾਲ, ਹਰੀ ਨਾਲ ਕੋਈ ਲੈਣ ਤੋਲ ਨਹੀਂ ਹੈ। ਕਹਿ ਦਈਏ ਕਿ ਉਹਦੇ ਅੱਗੇ ਨੱਚ ਲਾਂਗੇ, ਬਹੁਤਾ ਖੁਸ਼ ਹੋ ਜਾਏਗਾ। ਬਾਹਰੋਂ ਮਨ, ਅੰਦਰੋਂ ਮਨ ਤੁਹਾਡਾ ਨੱਚੇ ਨਾ, ਮਨ ਜਿਹੜਾ ਈਰਖਾ ਦੁਬਿਧਾ ਵਿੱਚ ਫਸਿਆ ਰਹਿੰਦਾ, ਬਾਹਰੋਂ ਭਾਵੇਂ ਜਿੰਨੀਆਂ ਮਰਜ਼ੀ ਛਾਲਾਂ ਮਾਰੀਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਛਾਲਾਂ ਤਾਂ ਅਸੀਂ ਮਾਰਦੇ ਹਾਂ ਨਾ ਆਪਣੀ ਮਰਜ਼ੀ ਦੇ ਨਾਲ, ਪਰ ਕਰਤਾ ਜੋ ਕਰਦਾ ਉਹੀ ਕੁਝ ਵਰਤਦਾ, ਉਹੀ ਕੁਝ ਹੁੰਦਾ। ਮਹਾਰਾਜ ਜੀ ਵੀ ਕਹਿੰਦੇ ਬਾਹਰ ਦਾ ਨੱਚਣਾ ਜਿਹੜਾ ਇਹ ਬਾਹਰਲੀਆਂ ਖੁਸ਼ੀਆਂ, ਬਣਾਉਟੀ ਖੁਸ਼ੀਆਂ ਦਾ ਨੱਚਣਾ ਹੈ, ਅੰਦਰਲੀ ਖੁਸ਼ੀ ਦਾ ਨਹੀਂ। ਉਹ ਮਨ ਗੁਰਸਿੱਖਾਂ ਦਾ ਅੰਦਰੋਂ ਨੱਚਦਾ, ਉਹਦੇ ਰੰਗ ਦੇ ਵਿੱਚ ਉਹ ਅੰਦਰੋਂ ਮਨ ਨੂੰ ਨਚਾਣਾ ਕਰਦਿਆਂ ਨੂੰ ਉਹਦੇ ਚਰਨਾਂ ਤੇ ਅਰਪਣ ਕਰਕੇ, ਤੇ ਉਹ ਮਹਾਰਾਜ ਜੀ ਕਹਿੰਦੇ ਸਵਾਸ ਉਹਦੀ ਬੰਦਗੀ ਦੇ ਵਰਤਦੇ ਹਨ। ਉਹਦਾ ਸਿਮਰਨ ਕਰਕੇ, ਉਹਦੀ ਭਗਤੀ ਕਰਕੇ, ਉਹਦਾ ਭਜਨ ਕਰਕੇ ਉਹ ਰੰਗ ਦੇ ਵਿੱਚ ਨੱਚਦੇ ਹਨ। ਉਹਨਾਂ ਨੂੰ ਬਾਹਰੋਂ ਟੱਪਣ ਦੀ ਲੋੜ ਨਹੀਂ ਪੈਂਦੀ, ਬਾਹਰੋਂ ਲੋਕ ਦਿਖਾਵਾ ਕਰਨ ਦੀ ਲੋੜ ਨਹੀਂ ਪੈਂਦੀ ਕਿ ਨੱਚ ਨੱਚ ਕੇ ਪਾਗਲ ਹੋ ਜਾਓ, ਸਿਰ ਨੰਗੇ, ਹੱਥਾਂ 'ਚ ਬੀੜੀਆਂ, ਫਿਰ ਉਹ ਨਾਚ ਕਰਦਾ, ਉਹਨੂੰ ਵੇਖ ਕੇ ਕੋਈ ਭਗਵਾਨ ਖੁਸ਼ ਹੋਏਗਾ? ਉਹ ਤਾਂ ਕਹਿੰਦਾ ਪਾਗਲ ਨੱਚੀ ਜਾਂਦੇ ਆ, ਨੱਚਣ ਦੋ। ਇਹ ਤੇ ਸਾਡੀ ਦੁਨੀਆ ਦਾ ਵਿਹਾਰ ਹੈ, ਅਸੀਂ ਆਪੋ ਆਪਣਾ ਮਨ ਦੀ ਮਰਜ਼ੀ ਨਾਲ ਹੀ ਕਰੀ ਜਾਂਦੇ ਆ ਸਭ ਕੁਝ। ਕੋਈ ਦੇਵਤਾ ਨਹੀਂ ਕਹਿੰਦਾ ਕਿ ਮੇਰੇ ਅੱਗੇ ਨੱਚੋ, ਨਾਚ ਨੱਚੋ, ਟੱਪੋ, ਬਾਹਰਲੀਆਂ ਖੁਸ਼ੀਆਂ ਪ੍ਰਗਟ ਕਰੋ। ਉਹ ਤਾਂ ਮਨ ਕਹਿੰਦਾ ਕਿ ਕਿੰਨਾ ਕੁ ਸਾਫ਼ ਹੈ, ਕਿੰਨਾ ਕੁ ਸੁੱਧ ਹੈ ਭਾਂਡਾ, ਭਜਨ ਬੰਦਗੀ ਕਿੰਨੀ ਕੁ ਹੈ। ਇਹ ਨਹੀਂ ਕਿ ਮਹਾਰਾਜ ਜੀ ਕਹਿੰਦੇ ਸਾਰੇ ਦੇਵੀ ਦੇਵਤਿਆਂ ਹੀ ਚਾਹੁੰਦੇ ਹਨ।
ਏਸੀ ਆਪਣੇ ਕੋਲ ਹੀ ਬਣਾਇਆ ਹੋਇਆ ਨਾਚ ਨੱਚਣਾ ਟੱਪਣਾ, ਇਹ ਮਨ ਨੂੰ ਖੁਸ਼ ਕਰੀ ਜਾਂਦੇ ਆ। ਹਿਰਦਾ ਤਾਂ ਉਸ ਤਰ੍ਹਾਂ ਹੀ ਤਪਦਾ, ਮਨ ਤਾਂ ਉੱਥੇ ਹੀ ਖੜਿਆ ਪਿਆ, ਗੰਦਗੀ ਨਾਲ ਲਿਬੜਿਆ ਪਿਆ, ਉਹਦੀ ਸਫਾਈ ਤਾਂ ਕਰਦੇ ਹੀ ਨਹੀਂ, ਬਾਹਰੋਂ ਟੱਪੀ ਜਾਂਦੇ ਆ, ਟੱਪ ਟੱਪ ਕੇ ਦੂਰੇ ਹੋ ਜਾਂਦੇ ਆ। ਉਹ ਖੁਸ਼ੀ ਮਾਲਕ ਦੀ ਲੈਣੀ ਸੀ, ਉਹ ਤਾਂ ਅਧੂਰੀ ਛੱਡ ਦਿੰਦੇ ਆ। ਉਹਦੀ ਬੰਦਗੀ ਦੇ ਵਿੱਚ ਤਾਂ ਮਨ ਨੂੰ ਕਦੀ ਨਚਾਇਆ ਹੀ ਨਹੀਂ। ਸਰੀਰ ਭਾਵੇਂ ਸਾਰੀ ਜ਼ਿੰਦਗੀ ਟੱਪੀ ਜਾਏ, ਨੱਚੀ ਜਾਏ, ਜਿੰਨਾ ਚਿਰ ਮਨ ਨਹੀਂ ਉਹਦੇ ਚਰਨਾਂ ਵਿੱਚ ਰੰਗ ਚੜ੍ਹਿਆ, ਉਹ ਨਹੀਂ ਉਹਦੇ ਗੁਣਾਂ ਦੇ ਵਿੱਚ ਸਤਿਗੁਰੂ ਦੇ ਚਰਨਾਂ ਤੇ ਰੱਖਿਆ, ਓਨਾ ਚਿਰ ਬਾਹਰਲੇ ਨੱਚਣੇ ਖੁਸ਼ੀਆਂ ਇਹਨਾਂ ਦਾ ਕੋਈ ਮਨ ਤੱਕ, ਆਤਮਾ ਤੱਕ, ਉਹ ਮਾਲਕ ਤੱਕ ਕੋਈ ਪਹੁੰਚ ਨਹੀਂ ਹੈ। ਨੱਚਣਾ ਟੱਪਣਾ, ਰੋਣਾ ਹੱਸਣਾ, ਇਹ ਸਭ ਕੁਛ ਵਿਅਰਥ ਹੈ। ਜਦੋਂ ਕੋਈ ਵਿਛੋੜਾ ਪੈਂਦਾ ਅਸੀਂ ਰੋਂਦੇ ਵੀ ਹਾਂ, ਉਸ ਵੇਲੇ ਅਸੀਂ ਸਰੀਰ ਕਰਕੇ ਬੜਾ ਰੋਂਦੇ ਹਾਂ, ਕਿਉਂਕਿ ਉਦੋਂ ਵੀ ਮੋਹ ਦੀਆਂ ਤੰਦਾਂ ਸਾਹਮਣੇ ਹੁੰਦੀਆਂ ਹਨ। ਜਿਹੜੀ ਵਸਤੂ ਨਾਲ, ਜਿਹੜੇ ਜੀਵ ਨਾਲ ਸਾਡਾ ਮੋਹ ਹੁੰਦਾ, ਉਹ ਮੋਹ ਟੁੱਟਦਾ, ਚੀਜ਼ ਗਵਾਚਦੀ ਹੈ। ਉਹ ਮਾਲਕ ਜਿਹਦੀ ਪੈਦਾ ਕੀਤੀ ਹੋਈ ਵਸਤੂ ਹੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸੋ ਕੀਜੈ। ਮਹਾਰਾਜ ਜੀ ਖੁਦ ਕਹਿ ਰਹੇ ਨੇ, ਕਹਿੰਦੇ ਝਾਈ ਜਿਸ ਦੀ ਵਸਤੂ ਸੀ ਉਹ ਲੈ ਗਿਆ, ਜਿਹਦੀ ਵਸਤੂ ਆ ਉਹ ਲੈ ਜਾਂਦਾ, ਫਿਰ ਰੋਸ ਕਾਹਦਾ? ਦੁਨੀਆ ਨਾਲ ਕਾਹਦਾ ਰੋਸ? ਇੱਕ ਦੂਜੇ ਨਾਲ ਰੋ ਰੋ ਕੇ ਗਲ ਲੱਗਦੇ ਆ। ਪਿਆਰੇ, ਉੱਥੇ ਰੋਣਾ ਨਹੀਂ, ਉੱਥੇ ਭਗਤੀ, ਉੱਥੇ ਸਿਮਰਨ, ਉੱਥੇ ਸਹਿਜ, ਉੱਥੇ ਵਿਸ਼ਵਾਸ ਚਾਹੀਦਾ। ਜੇ ਦੁੱਖ ਆਇਆ ਕੱਲ੍ਹ ਨੂੰ ਸੁੱਖ ਵੀ ਮਿਲ ਜੇਗਾ। ਉਹਦੇ ਤੇ ਯਕੀਨ ਬਣਾਈਏ, ਉਹਨੂੰ ਦੁਰਵਰਤੋਂ ਨਾ ਕਰੀਏ। ਤੇ ਮਹਾਰਾਜ ਜੀ ਕਹਿੰਦੇ ਭਾਈ ਬਾਹਰਲਾ ਪੱਖ, ਬਾਹਰੋਂ ਨੱਚਣਾ ਜਿਹੜਾ ਮਨ ਦਾ ਚਾਅ ਹੈ, ਅੰਦਰ ਨਾਲ ਇਹਦਾ ਕੋਈ ਮੇਲ ਨਹੀਂ ਰਹਾਉ। ਸਤ ਸੰਤੋਖ ਵੱਜੇ ਦੁਇ ਤਾਲ। ਕਹਿੰਦੇ ਸਾਡੇ ਹਿਰਦੇ ਵਿੱਚ ਮਹਾਰਾਜ ਜੀ ਵਿਸ਼ਰਾਮ ਦੇ ਕੇ ਕਹਿੰਦੇ ਸਤ ਸੰਤੋਖ ਦਾ ਤਾਲ ਵੱਜੇ ਸਾਡੇ ਅੰਦਰ। ਸੱਤ ਦਾ ਤੇ ਸੰਤੋਖ ਦਾ, ਸਤਿਆ ਦਾ, ਪਰਮੇਸ਼ਰ ਸੱਤ ਹੈ, ਉਹਦੇ ਅੰਦਰ ਹਿਰਦੇ ਵਿੱਚ ਸਾਡੇ ਸੰਤੋਖ ਆ ਜਾਵੇ, ਧੀਰਜ ਆ ਜਾਵੇ, ਇਹ ਤਾਲ ਹੋਣਾ ਚਾਹੀਦਾ, ਦੋਏ ਤਾਲ। ਕਹਿੰਦੇ ਸੱਤ ਸੰਤੋਖ ਦਾ ਇਹ ਦੋਵੇਂ ਤਾਲ ਸਾਡੇ ਹਿਰਦੇ ਵਿੱਚ ਵੱਜਣ। ਪੈਰੀ ਵਾਜਾ ਸਦਾ ਨਿਹਾਲ। ਇਹ ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਮਹਾਰਾਜ ਜੀ ਕਹਿੰਦੇ ਅਰਪਣ ਹੋ ਜਾਵੇ ਮਨ। ਐਸਾ ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਵਾਜਾ ਵੱਜੇ, ਸਦਾ ਵਾਸਤੇ ਅਸੀਂ ਨਿਹਾਲ ਹੋ ਜਾਈਏ, ਸਦਾ ਵਾਸਤੇ ਖੁਸ਼ ਹੋ ਜਾਈਏ, ਸਦਾ ਵਾਸਤੇ ਹਿਰਦਾ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਨਿਹਾਲ ਹੋ ਜਾਵੇ। ਰਾਗ ਨਾਦ ਨਹੀਂ ਦੂਜਾ ਭਾਉ। ਤੇ ਮਹਾਰਾਜ ਜੀ ਕਹਿੰਦੇ ਰਾਗ ਨਾਦ ਨਹੀਂ ਦੂਜਾ ਭਾਉ। ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦਾ ਭਾਉ ਛੱਡ ਕੇ ਜਦੋਂ ਦੂਜਿਆਂ ਤੇ ਭਾਉ ਬਣ ਜਾਵੇ, ਮਹਾਰਾਜ ਜੀ ਕਹਿੰਦੇ ਫਿਰ ਉਹ ਬੇਅਰਥ ਹੈ ਸਭ ਕੁਛ, ਨੱਚਣਾ ਟੱਪਣਾ ਉਹ ਚਾਅ ਬਣ ਕੇ ਰਹਿ ਜਾਂਦਾ। ਕਹਿੰਦੇ ਜਦੋਂ ਹਿਰਦੇ ਵਿੱਚੋਂ ਨਾਦ ਵੱਜਦਾ ਉਹੀ ਅਸਲੀ ਨੱਚਣਾ। ਇਤ ਰੰਗ ਨਾਚੋ ਰਖ ਰਖ ਪਾਓ। ਤੇ ਮਹਾਰਾਜ ਜੀ ਕਹਿੰਦੇ ਐਵੇਂ ਦਾ ਤੁਹਾਨੂੰ ਨੱਚਣਾ ਆਉਣਾ ਚਾਹੀਦਾ। ਇਤ ਰੰਗ, ਇੱਕੋ ਰੰਗ ਦੇ ਵਿੱਚ ਪ੍ਰਮਾਤਮਾ ਦੇ ਨੱਚੋ, ਰਖ ਰਖ ਪਾਓ। ਮਹਾਰਾਜ ਜੀ ਕਹਿੰਦੇ ਜਿਹੜੇ ਸਵਾਸ ਹਨ ਉਹਨੂੰ ਧੀਰਜ ਨਾਲ ਵਰਤੀਏ। ਮਹਾਰਾਜ ਜੀ ਕਹਿੰਦੇ ਉਹਨੂੰ ਸੋਚ ਸਮਝ ਕੇ ਜ਼ਿੰਦਗੀ ਦੇ ਸਵਾਸਾਂ ਨੂੰ ਉਹਦਾ ਰੰਗ ਚਾੜ੍ਹ ਕੇ ਇਹਨਾਂ ਨੂੰ ਵਰਤਣਾ ਕਰੀਏ, ਫਿਰ ਉਹ ਨੱਚਣਾ ਸਹੀ ਹੈ। ਭਉ ਫੇਰੀ ਹੋਵੇ ਮਨ ਚੀਤ। ਮਹਾਰਾਜ ਜੀ ਕਹਿੰਦੇ ਫਿਰ ਫੇਰੀ ਨਹੀਂ ਹੁੰਦੀ ਵਾਰ-ਵਾਰ। ਮਨ ਚਿੱਤ ਵਿੱਚ ਜਦੋਂ ਉਹਦਾ ਵਾਸ ਹੋ ਜਾਂਦਾ, ਉਹ ਵਸ ਜਾਂਦਾ। ਬਹਿੰਦਿਆਂ ਉੱਠਦਿਆਂ ਨਿੱਤਾ ਨੀਤ। ਮਹਾਰਾਜ ਜੀ ਕਹਿੰਦੇ ਬਹਿੰਦਿਆਂ ਉੱਠਦਿਆਂ ਹੀ ਉਹ ਨਿੱਤਾ ਪ੍ਰਤੀ ਨਿੱਤ। ਮਹਾਰਾਜ ਜੀ ਕਹਿੰਦੇ ਉਹ ਚੇਤੇ ਰਹਿਣਾ ਚਾਹੀਦਾ। ਗੁਰਮੁਖ ਸੁਣਨਾ ਸਾਚਾ ਨਾਮ। ਤੇ ਮਹਾਰਾਜ ਜੀ ਜਵਾਬ ਦਿੰਦੇ ਹਨ, ਕਹਿੰਦੇ ਗੁਰੂ ਦੇ ਪਿਆਰੇ ਗੁਰਮੁਖ ਜਨ ਉਹ ਸੱਚਾ ਨਾਮ ਹੀ ਪਿਆਰੇ ਸੁਣਦੇ ਹਨ। ਉਹ ਬਾਹਰਲੀਆਂ ਆਵਾਜ਼ਾਂ ਕੰਨਾਂ ਵਿੱਚ ਨਹੀਂ ਪੈਣ ਦਿੰਦੇ, ਉਹ ਉਹਨਾਂ ਦਾ ਉਹਨਾਂ ਤੇ ਕੋਈ ਅਸਰ ਭਾਵ ਨਹੀਂ। ਕਹਿੰਦੇ ਗੁਰਮੁਖ ਸੁਣਨਾ ਸਾਚਾ ਭਾਉ, ਗੁਰੂ ਦੀ ਮੱਤ ਵਾਲੇ ਪਿਆਰਿਓ ਉਹਦਾ ਸੱਚਾ ਨਾਮ ਹੀ ਸੁਣਦੇ ਹਨ। ਨਾਨਕ ਆਖਣ ਵੇਰਾ ਵੇਰ, ਇਤ ਰੰਗ ਨਾਚੋ ਰਖ ਰਖ ਪੈਰ। ਵਾਰ ਵਾਰ ਭਾਵ ਸਤਿਗੁਰੂ ਜੀ ਕਹਿੰਦੇ ਨਾਨਕ ਆਖਣ, ਮੈਂ ਇਹੀ ਆਖਦਾ ਕਿ ਵਾਰ-ਵਾਰ ਉਹਨੂੰ ਦ੍ਰਿੜ ਕਰੋ, ਵਾਰ-ਵਾਰ ਉਹਦੇ ਵਿੱਚ ਧਿਆਨ ਲਾਓ, ਵਾਰ-ਵਾਰ ਉਹਦੇ ਨਾਮ ਨੂੰ ਹਿਰਦੇ ਵਿੱਚ ਮੁਖ ਚੋਂ ਜਪ ਕੇ ਹਿਰਦੇ ਤੱਕ ਉਹਨੂੰ ਵਸਾਉਣਾ ਕਰੋ। ਇਤ ਰੰਗ ਨਾਚੋ। ਮਹਾਰਾਜ ਜੀ ਕਹਿੰਦੇ ਹੀ ਨੱਚਣਾ ਹੈ ਅਸਲੀ। ਇਤ ਰੰਗ, ਉਹਦੇ ਰੰਗ ਦੇ ਵਿੱਚ ਮਨ ਨੂੰ ਨਚਾਣਾ ਕਰੋ, ਨਾਚੋ ਰੱਖ ਰੱਖ ਪਾਓ। ਕਹਿੰਦੇ ਪਿਆਰ ਦੇ ਨਾਲ ਉਹਦਾ ਹਿਰਦੇ ਦੇ ਵਿੱਚ ਨਾਚਨ ਕਰੋ, ਉਹ ਮਾਲਕ ਦੇ ਹਿਰਦੇ ਮਨ ਨੂੰ ਅਰਪਣ ਕਰ ਦੇਵੋ। ਵਾਰ-ਵਾਰ ਉਹਨੂੰ ਮੁਖ ਚੋਂ ਦ੍ਰਿੜ ਕਰੋ, ਉਹਦੀ ਬੰਦਗੀ ਨੂੰ, ਉਹਦੇ ਭਜਨ ਨੂੰ, ਵਾਹਿਗੁਰੂ ਨੂੰ। ਤੇ ਮਹਾਰਾਜ ਜੀ ਕਹਿੰਦੇ ਇਹ ਮਨੁੱਖ ਦਾ ਗੁਰਮੁਖ ਦਾ ਨੱਚਣਾ ਹੈ। ਨਾਨਕ ਆਖਣ ਵੈਰਾ ਵੈਰ, ਵਾਰ-ਵਾਰ ਭਾਵ ਕਹਿੰਦੇ ਵਾਰੀ ਵਾਰੀ ਉਹਦੇ ਤੋਂ ਜਾਓ, ਸਦਕੇ ਜਾਓ ਦੇ ਰੰਗ ਵਿੱਚ ਸਦਾ ਹੀ ਲੀਨ ਰਵੋ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਇਹ ਮਹਾਰਾਜ ਜੀ ਅੰਦਰਲਾ ਪਨ ਤੇ ਬਾਹਰਲਾ ਦੋਵੇਂ ਪਾਤਸ਼ਾਹ ਜੀ ਸ਼ਬਦ ਵਿੱਚ ਵਿਚਾਰਦੇ ਹਨ। ਕਹਿੰਦੇ ਮਨੁੱਖ ਬਾਹਰੋਂ ਨੱਚਦਾ ਟੱਪਦਾ, ਪਰ ਗੁਰਮੁਖ ਜਿਹੜਾ ਨਾ ਉਹਨਾਂ ਦਾ ਹਿਰਦਾ ਨੱਚਦਾ, ਉਹ ਸੱਚੇ ਨਾਮ ਦੀ ਤਾਲ ਤੇ ਆਵਾਜ਼ ਦੇ ਧੁਨ ਨਾਲ। ਕਹਿੰਦੇ ਉਹ ਹਿਰਦਾ ਉਹਦੇ ਚਰਨਾਂ ਵਿੱਚ ਅਰਪਣ ਕਰਦੇ ਹਨ, ਉਹਦੀ ਬੰਦਗੀ ਦਾ ਨਾਚ ਨੱਚਦੇ ਹਨ, ਉਹਨਾਂ ਨੂੰ ਬਾਹਰਲੇ ਨੱਚਣ ਦੀ ਲੋੜ ਨਹੀਂ ਪੈਂਦੀ। ਇਹ ਭਾਈ ਅੱਜ ਸ਼ਬਦ ਦੀ ਵਿਚਾਰ ਗੁਰੂ ਨਾਨਕ ਮਹਾਰਾਜ ਜੀ ਬਖਸ਼ਦੇ ਹਨ। ਆਓ ਸਤਿਗੁਰੂ ਜੀ, ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਅੱਜ ਜੋਤੀ ਜੋਤ ਦਿਹਾੜੇ ਹਨ।
ਕੱਲ ਗੁਰਤਾ ਗੱਦੀ ਦਿਵਸ ਸੀ, ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ੀ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਛੋਟੇ ਸੁਪੁੱਤਰ ਨੂੰ ਗੁਰਤਾ ਗੱਦੀ ਦਾ ਤਿਲਕ ਲਗਾਇਆ। ਕਿਉਂਕਿ ਸਤਿਗੁਰਾਂ ਦੇ ਪਿਆਰਿਓ ਆਪਾਂ ਨੂੰ ਪਤਾ ਹੈ ਕਿ ਤਿੰਨ ਸੁਪੁੱਤਰ ਸਨ, ਪ੍ਰਿਥੀ ਚੰਦ ਤੇ ਮਹਾਦੇਵ ਜੀ ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਪ੍ਰਿਥੀ ਚੰਦ ਈਰਖਾਵਾਦੀ ਸੀ ਤੇ ਮਹਾਦੇਵ ਜੀ ਜਿਹੜੇ ਸਨ ਨਿਰਾਲੇ ਸੁਭਾਅ ਦੇ ਸੀ, ਉਹਨਾਂ ਨੂੰ ਕੋਈ ਬਹੁਤਾ ਲੈਣ ਦੇਣ ਨਹੀਂ ਸੀ ਦੁਨੀਆਦਾਰੀ ਨਾਲ, ਉਹ ਮਹਾਰਾਜ ਦੇ ਹੁਕਮ ਦੇ ਵਿੱਚ ਚੱਲਦੇ ਸੀ। ਤੇ ਤੀਜਾ ਪੁੱਤਰ ਸੀ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹ ਬੰਦਗੀ ਅਤੇ ਸਹਿਜ ਵਾਲੇ, ਸੰਤੋਖ ਵਾਲੇ, ਸ਼ਾਂਤੀ ਦੇ ਪੁੰਜ ਸਨ। ਤੇ ਮਹਾਰਾਜ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ। ਜਦੋਂ ਸਤਿਗੁਰੂ ਜੀ 2 ਸਾਲ ਬਾਅਦ ਸਤਿਗੁਰੂ ਜੀ ਨੇ ਸੁਨੇਹਾ ਭੇਜ ਕੇ ਬਾਬਾ ਬੁੱਢਾ ਜੀ ਹਾਥੀ ਸਤਿਗੁਰੂ ਜੀ ਨੂੰ ਵਾਪਸ ਬੁਲਾਇਆ ਲਾਹੌਰ ਤੋਂ। ਵਾਪਸ ਬੁਲਾਇਆ, ਜਦੋਂ ਮਹਾਰਾਜ ਜੀ ਦੇ ਦਰਸ਼ਨ ਕੀਤੇ, ਉਹ ਪ੍ਰਿਥੀ ਚੰਦ ਦੀ ਜੇਬ ਦੇ ਵਿੱਚੋਂ ਕਿਸੇ ਚੋਂ ਚਿੱਠੀਆਂ ਮੰਗਾਈਆਂ ਤੇ ਮਹਾਰਾਜ ਜੀ ਬਹੁਤ ਗੁੱਸੇ ਹੋਏ। ਕਹਿੰਦੇ ਪ੍ਰਿਥੀ ਚੰਦ ਜੀ ਜੋ ਕੁਝ ਚਾਹੀਦਾ ਸੀ ਮੰਗ ਲੈਂਦੇ, ਇੰਨਾ ਕੁਝ ਕਰਨ ਦੀ ਕੀ ਲੋੜ ਸੀ? ਸਤਿਗੁਰੂ ਜੀ ਨੇ ਸੰਗਤ ਦੇ ਸਾਹਮਣੇ ਤਾੜਨਾ ਕੀਤੀ, ਡਾਂਟਣਾ ਕੀਤੀ, ਸੁਪੁੱਤਰ ਸੀ, ਭਾਈ ਤੁਸੀਂ ਐਸਾ ਕੰਮ ਕਿਉਂ ਕੀਤਾ? ਇਹ ਲਾਲਚ ਵਸ ਹੋ ਕੇ ਤੁਸੀਂ ਐਸਾ ਕੰਮ ਕੀਤਾ, ਚਿੱਠੀਆਂ ਲੁਕੋਣੀਆਂ ਠੀਕ ਨਹੀਂ ਹੈ। ਤੇ ਮਹਾਰਾਜ ਜੀ ਖੁਸ਼ੀ ਦੇ ਘਰ ਵਿੱਚ ਆਣ ਕੇ ਕਿਹਾ, ਸਾਹਿਬਜ਼ਾਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਚੌਥਾ ਬੰਦ ਉਚਾਰਨ ਕਰਨ ਲਈ ਕਿਹਾ। ਸਤਿਗੁਰੂ ਜੀ ਨੇ ਉਹ ਸ਼ਬਦ ਪੜ੍ਹੇ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਬਿਨਾਸੀ ਘਰ ਮੈਂ ਆਇਆ, ਤਿਖਾ ਨਾ ਉਤਰੀ ਛਾਂਤ ਨਾ ਆਇਆ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਕਹਿੰਦੇ ਤੁਹਾਡੇ ਦਰਸ਼ਨ ਪਾ ਲਏ ਸਤਿਗੁਰੂ ਜੀ, ਮੇਰੀ ਤਿੱਖਾ ਜਿਹੜੀ ਪਿਆਸ ਸੀ ਉਹ ਬੁਝ ਗਈ, ਮਨ ਦੇ ਵਿੱਚ ਸ਼ਾਂਤੀ ਆ ਗਈ, ਧੀਰਜ ਆ ਗਈ। ਇਹ ਖੁਸ਼ੀ ਵੇਖ ਕੇ ਸਤਿਗੁਰੂ ਜੀ ਰਹਿ ਨਹੀਂ ਸਕੇ। ਉਸ ਵੇਲੇ ਕਿਹਾ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਥਾਲ ਦੇ ਵਿੱਚ ਚੰਦਨ ਦਾ ਟਿੱਕਾ, 5 ਪੈਸੇ ਨਾਰੀਅਲ ਲੈ ਕੇ ਆਓ, ਅਸੀਂ ਗੁਰਤਾ ਗੱਦੀ ਛੋਟੇ ਸਾਹਿਬਜ਼ਾਦੇ ਨੂੰ ਦੇਣੀ ਹੈ। ਉਹ ਗੁਰਤਾ ਗੱਦੀ ਉਸ ਦਿਨ ਬਖਸ਼ਤੀ ਮਹਾਰਾਜ ਨੇ। ਪਹਿਲੋਂ ਆਪ ਮੱਥਾ ਟੇਕਿਆ ਗੁਰੂ ਨਾਨਕ ਮਹਾਰਾਜ ਜੀ ਦੀ ਗੁਰਤਾ ਗੱਦੀ ਨੂੰ, ਫਿਰ ਸੰਗਤਾਂ ਨੂੰ ਸਤਿਗੁਰਾਂ ਨੇ ਕਿਹਾ, ਤਿਲਕ ਦਿੱਤਾ ਬਾਬਾ ਬੁੱਢਾ ਜੀ ਨੇ, ਤਿੰਨ ਬਕਰਮਾ ਕਰਕੇ ਸਤਿਗੁਰਾਂ ਨੇ ਮੱਥਾ ਟੇਕਿਆ ਤੇ ਨਾਲ ਹੀ ਬਚਨ ਕਰਤੇ, ਕਹਿੰਦੇ ਅੱਜ ਤੋਂ ਬਾਅਦ ਇਹ ਗੁਰੂ ਹਨ ਗੁਰੂ ਅਰਜਨ ਦੇਵ ਮਹਾਰਾਜ। ਕਹਿੰਦੇ ਗੁਰੂ ਨਾਨਕ ਮਹਾਰਾਜ ਜੀ ਦੀ ਗੱਦੀ ਦੇ ਵਾਰਸ ਇਹ ਹਨ, ਅਸੀਂ ਹੁਣ ਸਰੀਰੀ ਚੋਲਾ ਤਿਆਗਣਾ ਚਾਹੁੰਦੇ ਹਾਂ। ਤੇ ਉਧਰੋਂ ਪ੍ਰਿਥੀ ਚੰਦ ਬੜਾ ਗਲਤ ਬੋਲਿਆ, ਵੱਡਾ ਪੁੱਤਰ ਸੀ, ਗੁੱਸੇ ਵਿੱਚ ਆਣ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਬਹੁਤ ਗਲਤ ਮਲਤ ਬੋਲ ਬੋਲੇ। ਤੇ ਸਤਿਗੁਰੂ ਜੀ ਹੁਣ ਸ਼ਾਂਤੀ ਚਾਹੁੰਦੇ ਸੀ ਮਹਾਰਾਜ।
ਤੇ ਉਸੇ ਵੇਲੇ ਸਤਿਗੁਰਾਂ ਨੇ ਕਹਿ ਦਿੱਤਾ ਬਾਬਾ ਬੁੱਢਾ ਜੀ ਨੂੰ, ਭਾਈ ਗੁਰਦਾਸ ਜੀ ਨੂੰ ਤੇ ਬੀਬੀ ਭਾਨੀ ਜੀ ਨੂੰ ਬੁਲਾਇਆ ਗਿਆ। ਕਹਿੰਦੇ ਹੁਣ ਅਸੀਂ ਇੱਥੇ ਰਹਿਣਾ ਨਹੀਂ ਚਾਹੁੰਦੇ, ਕਹਿੰਦੇ ਹੁਣ ਜਲਦੀ ਜਲਦੀ ਅਸੀਂ ਗੋਬਿੰਦਵਾਲ ਸਾਹਿਬ ਜਾਣਾ ਚਾਹੁੰਦੇ ਹਾਂ, ਉੱਥੇ ਹੀ ਅਸੀਂ ਆਪਣਾ ਸਰੀਰੀ ਚੋਲਾ ਤਿਆਗਣਾ ਚਾਹੁੰਦੇ ਹਾਂ। ਤੇ ਸਾਧ ਸੰਗਤ ਜੀ, ਮਹਾਰਾਜ ਜੀ ਸਾਜੋ ਸਮਾਨ ਸੰਗਤਾਂ ਨੂੰ ਲੈ ਕੇ ਤੇ ਨਾਲ ਬੀਬਾ ਜੀ ਹਨ, ਬੀਬੀ ਭਾਨੀ ਜੀ ਅਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਰਿਵਾਰ ਸਮੇਤ ਆਪ ਜੀ ਸੰਗਤਾਂ ਸਿੰਘਾਂ ਸਮੇਤ ਗੋਬਿੰਦਵਾਲ ਸਾਹਿਬ ਵਿਖੇ ਜਾ ਕੇ ਨਿਵਾਸ ਕੀਤਾ। ਉੱਥੇ ਦੀਵਾਨ ਸਜਾਏ ਤੇ ਜਿਸ ਵੇਲੇ ਅੱਜ ਦੇ ਦਿਨ ਮਹਾਰਾਜ ਨੇ ਸਰੀਰ ਤਿਆਗਣਾ ਸੀ, ਜੋਤੀ ਜੋਤ ਸਮਾਣਾ ਸੀ, ਪਹਿਲੋਂ ਸਤਿਗੁਰਾਂ ਨੇ ਭਰੇ ਦੀਵਾਨ ਸਜਾਏ। ਸਾਰੀਆਂ ਸੰਗਤਾਂ ਨੂੰ ਸਾਧ ਸੰਗਤ ਜੀ ਉਹ ਧੀਰਜ ਦਿੱਤੀ, ਸਾਰਿਆਂ ਨੂੰ ਧੀਰਜ ਦਿੱਤੀ, ਉਪਦੇਸ਼ ਦਿੱਤੇ ਸਤਿਗੁਰਾਂ ਨੇ। ਕਹਿੰਦੇ ਭਾਈ ਅਸੀਂ ਹੁਣ ਸਰੀਰੀ ਚੋਲਾ ਤਿਆਗ ਰਹੇ ਹਾਂ, ਭਾਈ ਅੱਜ ਤੋਂ ਬਾਅਦ ਫਿਰ ਦੁਬਾਰਾ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਅੱਗੇ, ਭਾਈ ਅੱਜ ਤੋਂ ਬਾਅਦ ਪੰਜਵੇਂ ਪਾਤਸ਼ਾਹ ਹਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਪੰਜਵੇਂ ਗੁਰੂ ਹਨ ਜਿਹੜੇ ਕਿ ਗੁਰੂ ਨਾਨਕ ਮਹਾਰਾਜ ਜੀ ਦੀ ਜੋਤ ਦੇ ਵਾਰਸ ਹਨ। ਇਹਨਾਂ ਦੀ ਕਹਿਆ ਮੰਨਣਾ, ਇਹਨਾਂ ਦੀ ਬਚਨ ਮੰਨਣੇ ਹਨ ਤੇ ਇਹਨਾਂ ਨੂੰ ਹੀ ਮੱਥਾ ਟੇਕਣਾ, ਇਹਨਾਂ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ, ਕਿਉਂਕਿ ਪਤਾ ਸੀ ਮਹਾਰਾਜ ਨੂੰ ਕਿ ਪ੍ਰਿਥੀ ਚੰਦ ਬਹੁਤ ਵੈਰ ਕਰੇਗਾ। ਤੇ ਸਾਧ ਸੰਗਤ ਜੀ ਫਿਰ ਮਹਾਰਾਜ ਨੇ ਅੱਜ ਦੇ ਦਿਨ ਸਰੀਰੀ ਚੋਲਾ ਤਿਆਗਿਆ ਸਾਰੀਆਂ ਸੰਗਤਾਂ ਦੇ ਸਾਹਮਣੇ। ਸਤਿਗੁਰੂ ਜੀ ਉਪਦੇਸ਼ ਦਿੰਦੇ ਹੋਏ, ਸਤਿਗੁਰ ਪਰਮੇਸ਼ਰ ਅੱਗੇ ਅਰਦਾਸਾਂ ਸੋਧਦੇ ਹੋਏ, ਪਰਮੇਸ਼ਰ ਨੂੰ ਧਿਆਉਂਦੇ ਆਪਣਾ ਸਰੀਰੀ ਚੋਲਾ ਤਿਆਗ ਕੇ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਸਤਿਗੁਰੂ ਜੀ ਉਹ ਜੋਤ ਵਿੱਚ ਲੀਨ ਹੋ ਗਏ। ਤੇ ਸਾਧ ਸੰਗਤੀ ਅੱਜ ਦਾ ਉਹ ਦਿਨ ਹੈ, ਗੋਬਿੰਦਵਾਲ ਸਾਹਿਬ ਵਿਖੇ ਮਹਾਰਾਜ ਜੀ ਨੇ ਆਪਣਾ ਸਰੀਰੀ ਚੋਲਾ ਤਿਆਗਿਆ। ਪਾਤਸ਼ਾਹ ਜੀ ਦੀ ਕੁੱਲ ਉਮਰ ਜਿਹੜੀ ਸੀ 47 ਸਾਲ ਸੀ। 47 ਸਾਲ ਦੀ ਉਮਰ ਅਤੇ 7 ਸਾਲ ਸਤਿਗੁਰਾਂ ਨੇ ਗੁਰਤਾ ਗੱਦੀ ਸੰਭਾਲੀ। 7 ਸਾਲ ਦੀ ਆਯੂ, 7 ਸਾਲ ਦੇ 7 ਵਰਸ ਦੇ ਮਹਾਰਾਜ ਨੇ ਗੁਰਤਾ ਗੱਦੀ ਦੀ ਸੇਵਾ ਕੀਤੀ ਅਤੇ ਕੁੱਲ ਉਮਰ 47 ਸਾਲ। ਗੁਰੂ ਅਰਜਨ ਦੇਵ ਜੀ ਦੀ 43 ਸਾਲ ਆਯੂ ਸੀ। ਸਾਰੇ ਤਕਰੀਬਨ ਬਹੁਤ ਗੁਰੂ ਸਾਹਿਬ ਮਹਾਰਾਜ ਦੀ ਛੋਟੀ ਆਯੂ ਵਿੱਚ ਹੀ ਤਕਰੀਬਨ ਜਵਾਨੀ ਵਿੱਚ ਹੀ ਜੋਤੀ ਜੋਤ ਸਮਾਏ। ਤੀਜੇ ਪਾਤਸ਼ਾਹ ਜੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਵੱਡੀ ਆਯੂ ਸੀ ਤੇ ਜਾਂ ਗੁਰੂ ਨਾਨਕ ਮਹਾਰਾਜ ਜੀ ਪਹਿਲੇ ਪਾਤਸ਼ਾਹ ਜੀ। ਤੇ ਬਾਕੀ ਗੁਰੂ ਸਾਹਿਬਾਨ ਛੋਟੀ ਆਯੂ ਵਿੱਚ ਹੀ, ਜਵਾਨੀ ਵਿੱਚ ਹੀ ਤਕਰੀਬਨ 47 ਸਾਲ, 43 ਸਾਲ। ਛੇਵੇਂ ਪਾਤਸ਼ਾਹ ਜੀ ਵੀ ਇਸੇ ਤਰ੍ਹਾਂ ਹੀ ਉਮਰ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੰਨੇ ਵੱਡੇ ਕਾਰਜ ਕਰ ਗਏ, ਇੰਨੇ ਜੰਗ ਕੀਤੇ ਤੇ ਸਾਧ ਸੰਗਤ ਜੀ ਉਹਨਾਂ ਦੀ ਉਮਰ ਇੰਨੀ ਕੋਈ ਸੀ 43 42 ਸਾਲ।
ਕਿ ਬਹੁਤੀ ਆਯੂ ਨਹੀਂ ਸੀ ਸਤਿਗੁਰਾਂ ਦੀ। ਤੇ ਅੱਜ ਦੇ ਦਿਨ ਉਹਨਾਂ ਨੇ ਗੁਰਤਾ ਗੱਦੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਕੱਲ੍ਹ ਦਿੱਤੀ, ਅੱਜ ਆਪਣਾ ਸਰੀਰੀ ਚੋਲਾ ਤਿਆਗਿਆ। ਇਹ ਜੋਤੀ ਜੋਤ ਦਿਹਾੜੇ ਹਨ। ਸਾਧ ਸੰਗਤ ਜੀਓ, ਕੋਟਨ ਕੋਟ ਸਤਿਗੁਰੂ ਜੀ ਦੇ ਜੋਤੀ ਜੋਤ ਦਿਵਸ ਨੂੰ ਸਿਜਦਾ ਭਾਵ ਨਮਸਕਾਰ ਕਰਦੇ ਹਾਂ, ਕੋਟਨ ਕੋਟ ਸ਼ੁਕਰ ਕਰਦੇ ਹਾਂ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਨੰਦ ਸੁਖ ਮਾਣਦੇ ਹਾਂ। ਉਹ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰਦੇ ਜੀ, ਕਥਾ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਜੀ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਭੇਟਾਵਾਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।